ਨੰਦ ਗੁਰਵਿੰਦਰ ਸਿੰਘ ਜੀ ਇਹ ਕੀ ਗੱਲ ਹੈ ਭਾਜੀ ਗੱਲ ਇਹ ਕਿ ਸਾਨੂੰ ਪਿਛਲੇ ਵੀ ਕੁਝ ਦਿਨਾਂ ਤੋਂ ਧਮਕੀਆਂ ਆ ਰਹੀਆਂ ਸਿਰਜਨ ਦਸ ਸਿੰਘ ਕਾਉਂਸਲਰ ਦਾ ਵੱਡਾ ਬਰਦਰ ਹੈ ਉਹ ਨੰਨ ਪਹਿਲੇ ਧਮਕੀਆਂ ਆ ਰਹੇ ਸੀ ਰਾਤੀ ਉਹ ਫਿਰ 1.5 ਵਜੇ ਦੇ ਟਾਈਮ ਕਰੀਬ ਦੋ ਨਕਾਬਪੋਸ਼ ਆਏ ਉਹਨਾਂ ਨੂੰ ਉਹਨਾਂ ਬੂਏ ਦੇ ਗੋਲੀਆਂ ਮਾਰਿਆ ਉਹਨਾਂ ਕੋਲੇ ਥੱਲੇ ਚਲੀ ਫਿਰ ਉਹਨਾਂ ਸਾਹਮਣੇ ਗੇਟ ਦੇ ਬੂਏ ਮਾਰਿਆ ਉਹਨਾਂ ਸਮਝਿਆ ਸਾਰੇ ਬੰਮਣਾਂ ਦੇ ਘਰ ਆ ਕਿੰਨੇ ਵਜੇ ਦੀ ਗੱਲ ਹੈ ਇਹਦਾ 1.5 ਵਜੇ ਦੀ ਤੇ ਕੀ ਕਰਨਾ ਕੋਈ ਪੁਰਾਣੀ ਰਿੰਦਿਸ਼ ਨਹੀਂ ਜੀ ਉਹ ਉਹ ਨਸ਼ੇ ਦਾ ਕੰਮ ਕਰਦੇ ਆ ਜੀ ਉਹਨਾਂ ਦੇ ਖਿਲਾਫ ਬਾਅਦ ਚੁੱਕੀ ਸੀ ਇਹਨਾਂ ਨੇ ਪੁਲਿਸ ਵਾਲੇ ਕੇ ਬਾਸ ਉਹਨਾਂ ਨੂੰ ਬਦਲਾ ਲਿੰਦੇ ਵੰਦੇ ਤੇਨੂੰ ਅਸੀਂ ਸੁਝਾਉਣਾ ਆ ਉਹ ਪਹਿਲੇ ਵੀ ਸਾਡੇ ਚਾਚੇ ਦੇ ਬੇਟੇ ਘਰ ਗੋਲੀਆਂ ਚਲਾਈਆਂ ਉਹ ਕੁਝ ਨੌਲੇਜ ਰਚਨੇ ਪਹਿਲਾਂ ਐਸਐਸਪੀ ਸਾਹਿਬ ਨੂੰ ਦੱਸਿਆ ਵੀ ਹੰਤਾਂ ਕਿਹਾ ਰਹੀਆਂ ਕਾਫੀ ਦੇਰ ਤੋਂ ਦੋ ਤਿੰਨ ਵਾਰੀ ਆ ਚੁੱਕੇ ਹ ਕਿੰਨੇ ਕੁ ਫਾਇਰ ਹੋਏ ਇਹ ਤਿੰਨ ਤੋਂ ਚਾਰ ਫਾਇਰ ਹੋਏ ਰਾਤੀ ਨੂੰ ਨੁਕਸਾਨਤ ਨਹੀਂ ਨਹੀਂ ਜੀ ਹਨਰਾ ਸੀ ਜ਼ਿਆਦਾ ਇਸ ਕਰਕੇ ਘਰ ਅੰਦਰ ਹੀ ਸਾਰੇ ਬਲੈਕਆਊਟ ਦੇ ਕਰਕੇ ਨੀਦਰ ਪਾਸੋਂ ਸ਼ੈਦ ਹਲੇ ਐਮਟੀ ਸਾਹਿਬ ਆ ਰਹੇ ਸੀ ਉਹ ਵੀ ਅੰਦਰ ਗਏ ਉਹ ਰਸਤੇ ਜਾ ਰਹੇ ਸੀ ਉਸੇ ਟਾਈਮ ਉਹ ਵੀ ਆਏ 10-15 ਮਿੰਟ ਬਾਅਦ ਕੀ ਮੰਗ ਕਰਦੇ ਅਸੀਂ ਮੰਗ ਕਰਦੇ ਆ ਜੀ ਸਾਨੂੰ ਹਿਸਾਬ ਮਿਲਣਾ ਚਾਹੀਦਾ ਉਹ ਬੰਦੇ ਫੜੇ ਜਾਣ ਚਾਹੀਦੇ ਸਾਨੂੰ ਥੋੜਾ ਜਿਹਾ ਪਤਾ ਲੱਗਿਆ ਕਿਹੜੇ ਬੰਦੇ ਹੈਗੇ ਅਸੀਂ ਪੁਲਿਸ ਨੂੰ ਵੈਰੀਫਾਈ ਕਰਕੇ ਅਸੀਂ ਦੱਸਾਂਗੇ ਕੌਣ ਹੀ ਇਸ ਬੰਦੇ ਪੁਲਿਸ ਨੂੰ ਸੂਚਿਤ ਕੀਤਾ ਤੇ ਹਾਂਜੀ ਰਾਤ ਆਏ ਸੀ ਜੀ ਚੌਂਕੀਨ ਚਾਰਜ ਹੋਇਆ ਸੀ ਚਾਰ ਪੰਜ ਮਿਲ ਅਜ ਮਾਏ ਸੀ ਉਹ ਦੇਖ ਗਏ ਅਸੀਂ ਮੌਕਾ ਜੀ ਉਹਨਾਂ ਨੇ ਕੀ ਕਿਹਾ ਤੁਹਾਨੂੰ ਉਹਨਾਂ ਨੇ ਹੀ ਵੀ ਭਰੋਸਾ ਦਿਵਾਇਆ ਸੀ ਕਿ ਅਸੀਂ ਜਲਦੀ ਜਲਦੀ ਕਾਰਵਾਈ ਕਰਾਂਗੇ ਕੀ ਮੰਗ ਕਰਦੇ ਤੁਸੀਂ ਅਸੀਂ ਇਹੀ ਮੰਗ ਕਰਨਾ ਚਾਹੁੰਦੇ ਹਾਂ ਜੀ ਉਹਨਾਂ ਨੂੰ ਫਟਾਫਟ ਫੜਿਆ ਨਹੀਂ ਤੇ ਬਹੁਤ ਬੁਰਾ ਹਾਲ ਹੈ ਜੀ ਗਲੀ ਚ ਨੰਗਣਾ ਸਾਡਾ ਓਖਾ ਜੀ ਇੱਥੇ ਕੈਮਰੇ ਵੀ ਲੱਗੇ ਆ ਹਾਂਜੀ ਕੈਮਰੇ ਲੱਗੇ ਆ ਤੇ ਸੀਸੀਟੀਵੀ ਬਣੀ ਹੋਈ ਆ ਵੀਡੀਓ ਉਹ ਵੀ ਅਸੀਂ ਪੁਲਿਸ ਨੂੰ ਦਿਖਾਵਾਂਗੇ ਜੀ ਗੋਲੀ ਚੱਲੀ ਸਾਡੇ ਘਰ ਕੀ ਨਾਮ ਆ ਤੁਹਾਣਾ ਅਮਰੀਕਾ ਰ ਕਿੱਥੋਂ ਆ ਰਹੇ ਨਾਲੇ ਜੋ ਇੱਥੇ ਝੰਡੇ ਵਾਲੇ ਤੇ ਕੀ ਕਰ ਲੋ ਵੀਰਾ ਇੱਥੇ ਰਾਤ ਨੂੰ ਗੋਲੀ ਚੱਲੀ ਜੀ ਕਿੰਨੇ ਵਜੇ 1.5 ਵਜੇ ਕਿੰਨੇ ਬੰਦੇ ਸੀ ਜਿਹਨੇ ਚਲਾਈ ਦੋ ਤਿੰਨ ਬੰਦੇ ਇੱਥੇ ਤਾਂ ਦੋ ਹੀ ਆਏ ਜੇ ਪਿੱਛੇ ਆ ਦੋ ਬੰਦੇ ਪਿੱਛੇ ਰਹੇ ਮੋਟਰਸਾਈਕਲ ਉਹਨਾਂ ਪਿੱਛੇ ਲਾ ਗਏ ਇਸ ਤੋਂ ਪਹਿਲਾਂ ਵੀ ਕੋਈ ਹਮਲਾ ਹੋਇਆ ਤੁਹਾਡੇ 'ਤੇ ਹਾਂਜੀ ਬਾਹਰ ਵੇਲੀ ਹਲ ਹੋਇਆ ਜੀ ਉਹ ਚਾਚੇ ਦੇ ਬੈਠੇ ਹਲ ਹੋਇਆ ਜੀ ਹੋਰ ਸਾਨੂੰ ਖਤਰਾ ਵਾਜੇ ਇਹਨਾਂ ਦਾ ਦੱਸਦੇ ਜਾਂਦਾ ਵੀ ਤੁਹਾਡੇ ਬੇਟੇ ਐਮਸੀ ਵੀ ਹੈਗੇ ਹਾਂਜੀ ਹਾਂਜੀ ਉਹਨਾਂ ਨੂੰ ਖਤਰਾ ਉਹਨਾਂ ਨੂੰ ਧਮਕੀ ਦਿੱਤੀ ਉਹਨਾਂ ਨੂੰ ਕੱਲ੍ਹ ਤੇ ਸੀ ਧਮਕੀ ਦਿੱਤੀ ਉਹਨਾਂ ਨੂੰ ਇਹੋ ਧਮਕੀ ਦਿੱਤੀ ਵੀ ਇਹ ਤੁਹਾਨੂੰ ਮਾਰਨਾ ਮਾਰਨਾ ਚਾਹੁੰਦੇ ਆ ਬਹਾਮਣਾਂ ਸਿੰਘ ਨੂੰ ਮਾਰਨਾ ਮਾਰਨਾ ਚਾਹੁੰਦੇ ਆ ਜੀ ਮੰਗ ਕਰਦੇ ਆ ਅਹੀਂ ਆਨੇ ਵੀ ਸ਼ਾਂਤੀ ਹੋ ਜਾ ਸलो ਹਨੂ ਪਿੱਛੋਂ ਸਾਹ ਹਾਂ ਸਾਹ ਹੋਏ ਸਾਧ ਸ਼ੁਕਰ ਬੱਲੇ ਗੋਲੀ ਚਲੀ ਕਿਹ ਕਹਿਣਾ ਚਾਹੁੰਦੇ ਇਸ ਤਰ੍ਹਾਂ ਜੀ ਰਾਤੀ ਕੋਈ 1.5 ਘੰਟੇ ਦੇ ਲੱਗ ਕੇ ਇਨਫੋਰਮੇਸ਼ਨ ਆਈ ਸੀ ਇਸ ਤਰ੍ਹਾਂ ਤਾਂ ਕੋ ਗੋਲੀ ਦੀ ਵਾਰਦਾਤ ਹੋਈ ਹੈ ਗੋਲੀ ਚੱਲਦਾ ਕੋਈ ਵਾਕਿਆ ਹੋਇਆ ਆ ਓਕੇ ਦੇ ਉੱਤੇ ਆਪਾਂ ਗਏ ਆ ਉੱਥੇ ਕਿਸ਼ਰਾਮ ਸਿੰਘ ਸਾਨੂੰ ਜਗਿੰਦਰ ਸਿੰਘ ਮੱਲਾ ਸ਼ਿਮਪੁਰ ਦਾ ਰਹਿਣ ਵਾਲਾ ਆ ਉਹਦੇ ਗੇਟ ਦੇ ਉੱਤੇ ਫਾਇਰ ਲੱਗੇ ਆ ਪਰ ਲੇਕਿਨ ਜਿਹੜੇ ਉਹ ਗਾਂ ਉਹਨਾਂ ਦਾ ਜਿਹੜੀ ਉਹ ਉਹਨਾਂ ਨੇ ਸਾਡੇ ਕੋਲ ਤੱਕ ਕੋਈ ਕੰਪਲੇਂਟ ਨਹੀਂ ਲਿਖਾਈ। ਨਾ ਹੀ ਕੋਈ ਇਸ ਤਰ੍ਹਾਂ ਦਾ ਕੋਈ ਬਿਆਨ ਦਿੱਤਾ ਆ। ਜੋ ਵੀ ਸਾਡੇ ਕੋਲ ਕੰਪਲੇਂਟ ਲਿਖਾਉਣਗੇ ਜਾਂ ਕੋਈ ਬਿਆਨ ਲਿਖਾਉਣਗੇ ਉਹਦੇ ਮੁਤਾਬਕਾਂ ਅਸੀਂ ਕਾਰਵਾਈ ਜੀ ਉਹ ਸ਼ੁਰੂ ਕਰ ਦਿੰਦੇ ਹਾਂ। ਸਰ ਉਹ ਕਹਿੰਦੇ ਸੀ ਕੰਪਲੇਂਟ ਨਹੀਂ ਦਿੱਤੀ। ਅਜੇ ਕੋਈ ਸਾਡੇ ਕੋਲ ਕੰਪਲੇਂਟ ਨਹੀਂ ਜੀ ਆਉਂਦੀ। ਗੋਲੀ ਕਰ ਅਸੀਂ ਯੂ ਜ਼ਰੂਰ ਗਏ ਆ ਜੀ ਉੱਥੇ। ਸੀਸੀ ਕੈਮਰੇ ਦੀ ਫੁਟੇਜ ਫੁਟੇਜ ਆਈ ਆ, ਵੇਖਿਆ ਆ। ਉਹ ਹੁਣ ਉਹਨਾਂ ਨੂੰ ਕਿਹਾ ਮੈਨੂੰ ਫੁਟੇਜ ਇੱਕ ਦੇ ਪੇਸ਼ ਕਰੋ। ਉਹ ਚੁਕਾ ਗਿਆ ਜੀ ਸਾਰਾ ਵੇਖੀ ਵੇ ਬੰਦੇ ਦੀ شناخت ਕਰੀਏ ਬੰਦੇ ਕੌਣ ਹੋ ਸਕਦੇ।